Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਇਆ, ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਲੈ ਕੇ ਹਾਜ਼ਰ ਹੋਇਆ, ਜਿਹੜਾ ਕਿ ਪਹਿਲਾਂ ਵਾਲਿਆਂ ਢਾਲਿਆਂ ਨਾਲੋਂ ਬਹੁਤ ਹੀ ਜ਼ਬਰਦਸਤ ਕੰਮ ਕਰੇਗਾ। ਜਿਨ੍ਹਾਂ ਨੇ ਪਹਿਲਾਂ ਇਸ ਢਾਲੇ ਨਾਲ ਲਾਭ ਲਿਆ ਹੋਵੇ, ਜਿਹੜੇ ਪਹਿਲੇ ਢਾਲੇ ਪਾਏ ਉਹਨਾਂ ਨਾਲ ਲਾਭ ਨਹੀਂ ਹੋਇਆ ਹੋਵੇ, ਤਾਂ ਇਹ ਢਾਲਾ ਕਰਕੇ ਦੇਖਿਓ, ਇਹਦਾ ਰਿਜ਼ਲਟ ਕੁਝ ਅਲੱਗ ਤਰੀਕੇ ਦਾ ਮਿਲਦਾ ਆ। ਪਰ ਇਹ ਢਾਲਾ ਉਸ ਜਿਹੜਾ ਇਸ ਢਾਲੇ ਨੂੰ ਇੱਕ ਅਲੱਗ ਦਿਨ 'ਤੇ ਕੀਤਾ ਜਾਂਦਾ ਆ। ਇਹਦਾ ਦਿਨ ਜਿਹੜਾ ਆ ਪਹਿਲਾਂ ਵਾਲਿਆਂ ਢਾਲਿਆਂ ਦੇ ਨਾਲ ਉਹ ਸ਼ਨੀਵਾਰ ਵਾਲੇ ਦਿਨ ਦੇ ਨਹੀਂ ਢਾਲਾ ਹੋਏਗਾ। ਇਹ ਢਾਲਾ ਕਿਸੇ ਹੋਰ ਦਿਨ ਕੀਤਾ ਜਾਵੇਗਾ। ਉਹ ਕਿਹੜੇ ਦਿਨ ਹੋਏਗਾ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤਾਂ ਗੱਲ ਕਰਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਹੁਤ ਤੇਜ਼ ਤਰਾੜ ਕੰਮ ਕਰਦਾ ਹੈ। ਤਾਂ ਦੋਸਤੋ, ਇਹਦਾ ਭੋਗ ਪ੍ਰਸ਼ਾਦ ਬਹੁਤ ਵੱਖਰਾ ਭੋਗ ਪ੍ਰਸ਼ਾਦ ਹੈ। ਇਹਦੇ ਭੋਗ ਪ੍ਰਸ਼ਾਦ ਦੇ ਨਾਲ ਹੀ ਕੰਮ ਛੇਤੀ ਹੋ ਜਾਂਦਾ ਹੈ। ਤਾਂ ਦੋਸਤੋ, ਜਿਸ ਤਰੀਕੇ ਦੇ ਨਾਲ ਤੁਸੀਂ ਢਾਲੇ ਦੀ ਗੱਲ ਕੀਤੀ ਸੀ ਮਾਤਾ ਸ਼ਾਮ ਕੌਰ ਮੋਹਣੀ ਦੇ ਢਾਲੇ ਦੀ, ਮਾਤਾ ਸ਼ਾਮ ਕੌਰ ਮੋਹਣੀ ਦੇ ਢਾਲੇ ਅਸੀਂ ਪਹਿਲਾਂ ਵੀ ਪਾਏ ਆ, ਹੁਣ ਅੱਗੇ ਵੀ ਸਾਡੇ ਤੋਂ ਹੈਗੇ ਢਾਲੇ। ਮਾਤਾ ਸ਼ਾਮ ਕੌਰ ਮੋਹਣੀ ਦੇ 10 ਤਰੀਕੇ ਦੇ ਢਾਲੇ ਹਜੇ ਪਏ ਆ ਸਾਡੇ ਤੋਂ। ਹੌਲੀ ਹੌਲੀ ਉਹ ਢਾਲੇ ਆ ਤੁਹਾਨੂੰ ਹਰੇਕ ਅਗਲੀ ਵਾਰ ਕੁਛ ਹੋਰ ਤਰੀਕੇ ਦਾ ਢਾਲਾ ਹੈ, ਉਹ ਤੁਹਾਨੂੰ ਅਗਲੀ ਵਾਰ ਪੇਸ਼ਕਸ਼ ਕਰਾਂਗੇ। ਪਹਿਲਾਂ ਇਸ ਢਾਲੇ ਦੀ ਗੱਲ ਕਰ ਲਈਏ। ਇਹ ਜਿਹੜਾ ਢਾਲਾ ਆ ਮਾਤਾ ਸ਼ਾਮ ਕੌਰ ਮੋਹਣੀ ਦਾ, ਇਹ ਬੜਾ ਵੱਖਰਾ ਜਿਹਾ ਢਾਲਾ ਆ। ਇਹ ਜਿਹੜਾ ਢਾਲਾ ਆ ਮਾਂ ਸ਼ਾਮ ਕੌਰ ਮੋਹਣੀ ਨੂੰ ਖਿੱਚ ਕੇ ਲੈ ਆਉਂਦਾ ਆ ਛੇਤੀ ਤੋਂ ਛੇਤੀ। ਇਹ ਇੰਨਾ ਜ਼ਬਰਦਸਤ ਢਾਲਾ ਆ। ਮਾਤਾ ਸ਼ਾਮ ਕੌਰ ਮੋਹਣੀ ਇਸ ਢਾਲੇ ਦੇ ਨਾਲ ਬਹੁਤ ਛੇਤੀ ਖੁਸ਼ ਹੁੰਦੀ ਹੈ ਅਤੇ ਬਹੁਤ ਛੇਤੀ ਦੌੜਦੀ ਦੌੜਦੀ ਆਉਂਦੀ ਹੈ ਕੰਮ ਕਰਨ ਵਾਸਤੇ। ਤਾਂ ਦੋਸਤੋ, ਜਿਹੜਾ ਬੰਦਾ ਕੋਈ ਵੀ ਜਿਹੜਾ ਹੁਣ ਇਹ ਢਾਲਾ ਖਾਸ ਉਹਨਾਂ ਵਾਸਤੇ ਹੈ ਜਿਹੜੇ ਪਹਿਲਾਂ ਵੀ ਜਿਹੜੇ ਆਪਣੇ ਖੋਏ ਹੋਏ ਪਿਆਰ ਨੂੰ ਪਾਉਣਾ ਚਾਹੁੰਦੇ ਆ, ਜਾਂ ਫਿਰ ਕਿਸੇ ਦੀ ਧੀ ਭੈਣ ਦੀ ਜਿਹੜੀ ਕਹਿ ਲਓ ਕਿ ਘਰ ਪਰਿਵਾਰ ਜਿਹੜਾ ਸਹੁਰਾ ਪਰਿਵਾਰ ਜਿਹੜਾ ਤੰਗ ਪਰੇਸ਼ਾਨ ਕਰਕੇ ਜਿਹਨੂੰ ਕੱਢ ਦਿੱਤਾ ਹੋਵੇ, ਇਹ ਉਸ ਪਰਿਵਾਰ ਨੂੰ ਵੀ ਮੋਹ ਕੇ ਲੈ ਆਊਗੀ ਸ਼ਾਮ ਕੌਰ ਮੋਹਣੀ। ਜਿਹੜੀਆਂ ਭੈਣਾਂ ਘਰ ਬੈਠੀਆਂ, ਆਪਣੇ ਪੇਕੇ ਘਰ ਬੈਠੀਆਂ, ਉਹਨਾਂ ਵਾਸਤੇ ਢਾਲਾ ਬਹੁਤ ਜ਼ਬਰਦਸਤ ਹੈ। ਅਤੇ ਜਿਹੜੇ ਇਨਸਾਨ, ਜਿਹੜੇ ਬੰਦੇ ਲਾ ਲਓ, ਜਿਹੜੇ ਕਿ ਭੈਣ ਹੈ, ਭੈਣਾਂ ਤਾਂ ਹੋਈਆਂ ਹੋਈਆਂ, ਭਰਾ ਜਿਹੜੇ ਆ, ਜੇ ਉਹਨਾਂ ਦੀਆਂ ਘਰ ਵਾਲੀਆਂ ਆਪਣੇ ਪੇਕੇ ਘਰ ਰੁੱਸ ਕੇ ਗਈਆਂ ਬਹੁਤ ਲੰਬੇ ਸਮੇਂ ਤੋਂ, ਚਾਹੇ ਉਹ 2 ਸਾਲ ਦਾ ਸਮਾਂ ਹੋਵੇ, ਚਾਹੇ 3 ਸਾਲ ਦਾ, ਉਹ ਵੀ ਘਰ ਤੁਹਾਡੇ ਇਸ ਢਾਲੇ ਦੇ ਨਾਲ ਬਹੁਤ ਜਲਦ ਤੋਂ ਜਲਦ ਘਰ ਆ ਜਾਣਗੀਆਂ। ਜਿਹੜਾ ਢਾਲਾ, ਇਹ ਢਾਲਾ ਬਹੁਤ ਤੇਜ਼ ਤਰਾੜ ਕੰਮ ਕਰਦਾ, ਪਹਿਲਾਂ ਵੀ ਦੱਸਿਆ। ਇਸ ਢਾਲੇ ਦੇ ਨਾਲ ਜਿੱਡਾ ਮਰਜ਼ੀ ਕੋਈ ਰੁੱਸਿਆ ਹੋਵੇ, ਇਸ ਭੋਗ ਪ੍ਰਸ਼ਾਦ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਖਿੱਚ ਕੇ ਲੈ ਆਊਗੀ, ਖਿੱਚ ਕੇ, ਬਸ ਕਹਿਣ ਦੀ ਦੇਰੀ ਆ। ਪਰ ਗੱਲ ਇੱਕ ਇਹ ਹੈ ਕਿ ਇਹ ਜਿਹੜਾ ਭੋਗ ਪ੍ਰਸ਼ਾਦ ਥੋੜ੍ਹਾ ਜਿਹਾ ਵੱਖ ਤਰੀਕੇ ਦਾ ਆ। ਇਸ ਭੋਗ ਪ੍ਰਸ਼ਾਦ ਨੂੰ ਦੇਣ ਦੇ ਲਈ ਤੁਹਾਨੂੰ ਥੋੜ੍ਹਾ ਜਿਹਾ ਇੱਕ ਦਿਨ ਦਾ ਇੰਤਜ਼ਾਰ ਕਰਨਾ ਪੈਣਾ। ਇਹ ਜਿਹੜਾ ਢਾਲਾ ਕੁਝ ਉਸ ਖਾਸ ਦਿਨ ਤੋਂ ਹੀ ਕੀਤਾ ਜਾਣਾ ਆ, ਠੀਕ ਹੈ ਜੀ। ਉਸ ਦਿਨ ਤੋਂ ਲਗਾਤਾਰ ਇਹ ਢਾਲਾ ਜਿਹੜਾ 7 ਦਿਨ ਹੋਣਾ ਆ। ਜੇ ਤੁਸੀਂ 7 ਦਿਨ ਕਰ ਲਿਆ ਤਾਂ ਉਸ 7 ਦਿਨਾਂ ਤੋਂ ਬਾਅਦ ਜਿਹੜਾ ਇਸ ਢਾਲੇ ਦਾ ਚਮਤਕਾਰ ਦੇਖੂਗਾ, ਉਹ ਆਪਣੇ ਅੱਖੀਂ, ਉਹ ਆਪਣੇ ਮੂੰਹ ਦੇ ਨਾਲ ਬਿਆਨ ਕਰਕੇ ਦੱਸੇਗਾ ਕਿ ਵਾਕਈ ਇਹ ਢਾਲਾ ਜਿਹੜਾ ਸ਼ਾਮ ਕੌਰ ਮੋਹਣੀ ਦਾ ਬੜਾ ਜ਼ਬਰਦਸਤ ਢਾਲਾ ਆ। ਦੋਸਤੋ, ਇਹਦੇ ਵਿੱਚ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਭੋਗ ਪ੍ਰਸ਼ਾਦ ਥੋੜ੍ਹਾ ਅਲੱਗ ਹੈ। ਇਹ ਢਾਲਾ ਵਾਕਈ ਬੜਾ ਵੱਖਰਾ ਜਿਹਾ ਤਰੀਕੇ ਨਾਲ ਕੰਮ ਕਰਦਾ ਹੈ। ਮਾਤਾ ਸ਼ਾਮ ਕੌਰ ਮੋਹਣੀ ਦਾ ਮੇਨ ਜਿਹੜਾ ਮਕਸਦ ਹੈ, ਮੇਨ ਕੰਮ ਹੈ ਕਿ ਕਿਸੇ ਨੂੰ ਜਿਹੜਾ ਵੀ ਕੋਈ ਰੁੱਸਿਆ ਹੋਵੇ ਉਹਨੂੰ ਮਨਾਉਣ ਵਾਸਤੇ, ਠੀਕ ਹੈ। ਜਿਹੜਾ ਕਿਸੇ ਦਾ ਵਸ਼ੀਕਰਨ ਤੋੜਨਾ ਹੋਵੇ, ਜੋੜਨਾ ਹੋਵੇ, ਕਰਨਾ ਹੋਵੇ, ਉਹ ਸਾਰੇ ਕੰਮ ਮਾਤਾ ਸ਼ਾਮ ਕੌਰ ਮੋਹਣੀ ਖੁਦ ਆਪ ਕਰਦੀ ਹੈ, ਕਿਸੇ ਹੋਰ ਤੋਂ ਨਹੀਂ ਕਰਦੀ। ਮਾਤਾ ਸ਼ਾਮ ਕੌਰ ਮੋਹਣੀ ਦੇ ਨਾਲ ਜਿਹੜੀਆਂ ਤਾਕਤਾਂ ਚੱਲਦੀਆਂ ਆ, ਉਹ ਵੀ ਨਾਲ ਇਹ ਕੰਮ ਨੂੰ ਪੂਰਾ ਕਰਕੇ ਦਿੰਦੀ ਹੈ। ਅਤੇ ਜਿਹੜੀਆਂ ਮਾਂ ਸ਼ਾਮ ਕੌਰ ਮੋਹਣੀ ਦਾ ਜਿਹੜਾ ਢਾਲਾ ਆ, ਬੜਾ ਜ਼ਬਰਦਸਤ ਅਤੇ ਬਾਕਮਾਲ ਢਾਲਾ। ਦੋਸਤੋ, ਇਸ ਢਾਲੇ ਨੂੰ ਜਿਹੜਾ ਤੁਹਾਨੂੰ ਦੱਸਿਆ ਅਲੱਗ ਦੇਣਾ। ਇਸ ਢਾਲੇ ਬਾਰੇ ਹੁਣ ਤੁਸੀਂ ਪੂਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਦੇ ਰਹੇ ਹਾਂ, ਉਸ ਤੁਸੀਂ ਇਹਨੂੰ ਚੰਗੀ ਤਰ੍ਹਾਂ ਨੋਟ ਕਰ ਲੈਣੀ, ਵੀਡੀਓ ਨੂੰ ਬਿਨਾਂ ਸਕਿਪ ਕਰਦੇ ਦੇਖ ਲਿਓ। ਦੋਸਤੋ, ਇਹ ਜਿਹੜਾ ਢਾਲਾ ਖਾਸ ਮੱਸਿਆ ਵਾਲੇ ਦਿਨ ਕੀਤਾ ਜਾਣਾ। ਮੱਸਿਆ ਵਾਲੇ ਦਿਨ, ਮੱਸਿਆ ਦਾ ਦਿਨ ਕੋਈ ਵੀ ਹੋਏਗਾ, ਉਸ ਦਿਨ ਇਸ ਢਾਲੇ ਨੂੰ ਕੀਤਾ ਜਾਣਾ ਆ। ਇਸ ਢਾਲੇ ਨੂੰ ਸ਼ਾਮ ਦੇ ਟਾਈਮ 7 ਵਜੇ ਇਸ ਢਾਲੇ ਨੂੰ ਕੀਤਾ ਜਾਣਾ ਆ ਮੱਸਿਆ ਵਾਲੇ ਦਿਨ। ਇਹ ਢਾਲਾ ਅੱਕ ਦੇ ਥੱਲੇ ਹੀ ਹੋਣਾ ਆ। ਇਹਦਾ ਕੰਮ ਅੱਕ ਦੇ ਥੱਲੇ ਹੀ ਪੂਰਾ ਕਰਨਾ ਆ। ਅੱਕ ਦੇਖ ਲੈਣੀ ਆ, ਕੋਈ ਅੱਕ ਨਹਿਰ ਦੇ ਕੰਢੇ 'ਤੇ ਮਿਲ ਜਾਵੇ ਉਹ ਜ਼ਿਆਦਾ ਵਧੀਆ ਹੈ। ਜੇ ਨਹਿਰ ਦੇ ਕੰਢੇ 'ਤੇ ਨਹੀਂ, ਕਿਤੇ ਉਜਾੜ ਬੀਆਬਾਨ 'ਚ ਦੇਖ ਲਿਓ, ਉੱਥੇ ਮਿਲ ਜਾਵੇ। ਕਿਤੇ ਤੁਹਾਡੇ ਘਰ ਤੋਂ ਥੋੜ੍ਹਾ ਜਿਹਾ ਦੂਰੀ 'ਤੇ ਹੋਵੇ, ਉੱਥੇ ਵੀ ਹੋਵੇ, ਉੱਥੇ ਵੀ ਚੱਲੂਗੀ। ਕਿਸੇ ਉਜਾੜ 'ਚ ਦੇਖ ਲਈਓ ਥੋੜ੍ਹਾ ਜਿਹਾ ਕਿਤੇ ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ, ਕਿਉਂਕਿ ਢਾਲਾ ਜਦੋਂ ਕਰਨ ਜਾਣਾ ਸਾਨੂੰ, ਜਦੋਂ ਕਿਸੇ ਨੇ ਦੇਖਿਆ ਤਾਂ ਕੰਮ ਨਹੀਂ ਹੋ ਪਾਉਣਾ। ਇਹ ਢਾਲੇ ਨੂੰ ਕਰਨ ਦੇ ਲਈ ਸਾਨੂੰ ਕੋਈ ਦੇਖੇ ਨਾ, ਬਸ ਇੱਦਾਂ ਦੀ ਜਗ੍ਹਾ ਦਾ ਤੁਸੀਂ ਜਿਹੜਾ ਚੈਨ ਕਰਨਾ ਆ ਕਿ ਤੁਹਾਨੂੰ ਕਿਤੇ ਕੋਈ ਦੇਖੇ ਨਾ, ਬਸ ਇੰਨਾ ਧਿਆਨ ਰੱਖ ਲੈਣਾ। ਤੁਸੀਂ ਇੱਕ ਨਾਰੀਅਲ ਲੈਣਾ, ਨਾਰੀਅਲ ਨੂੰ ਉੱਤੋਂ ਛਿੱਲ ਲੈਣਾ, ਛਿੱਲ ਕੇ 2 ਟੋਟੇ ਕਰ ਲੈਣੇ ਆ। ਜਿਹੜਾ ਨਾਰੀਅਲ ਉਹ ਲੈਣਾ ਜਿਹੜਾ ਸੁੱਕਾ ਖੋਪਾ, ਜਿਹਨੂੰ ਆਪਾਂ ਜੁੱਟ ਕਹਿੰਦੇ ਹਾਂ, ਉਹ ਲੈਣਾ, ਠੀਕ ਹੈ। ਜੁੱਟ ਲੈ ਕੇ ਜੁੱਟ ਦੇ ਵਿੱਚ ਤੁਸੀਂ ਜਿਹੜੇ ਹੈ 5 ਲੱਡੂ ਬੂੰਦੀ ਵਾਲੇ ਪਾਉਣੇ ਆ, ਠੀਕ ਹੈ ਜੀ। 5 ਬੂੰਦੀ ਵਾਲੇ ਲੱਡੂ ਲੈਣੇ ਆ। ਪਹਿਲਾਂ ਤਾਂ ਤੁਸੀਂ ਉਸ ਬੰਦੇ ਦੀ ਫੋਟੋ ਲੈਣੀ ਹੈ ਜਿਹੜੇ ਬੰਦੇ ਲਈ ਤੁਸੀਂ ਢਾਲਾ ਕਰ ਰਹੇ ਹੋ, ਉਹਦੀ ਫੋਟੋ ਦੇ ਉੱਤੇ, ਠੀਕ ਹੈ, ਉਹਦੀ ਫੋਟੋ ਦੇ ਪਿੱਛੇ ਉਹਦਾ ਨਾਂ ਲਿਖ ਲੈਣਾ ਉਸ ਬੰਦੇ ਦਾ, ਠੀਕ ਹੈ, ਜਿਹੜੇ ਬੰਦੇ ਦਾ ਤੁਸੀਂ ਵਸ਼ੀਕਰਨ ਕਰਨਾ, ਜਿਹਨੂੰ ਤੁਸੀਂ ਰੁੱਸੇ ਨੂੰ ਮਨਾਉਣਾ। ਪਹਿਲਾਂ ਉਹਦਾ ਨਾਮ ਤੇ ਵਿੱਚ ਪਲੱਸ ਦਾ ਨਿਸ਼ਾਨ ਪਾ ਕੇ ਥੱਲੇ ਆਪਣਾ ਨਾਂ ਲਿਖ ਲੈਣਾ ਫੋਟੋ ਦੇ ਪਿੱਛੇ, ਠੀਕ ਹੈ।
ਤੇ ਮਾਤਾ ਸ਼ਾਮ ਕੌਰ ਮੋਹਣੀ ਨੂੰ ਅਰਦਾਸ ਕਰਨੀ ਕਿ ਹੇ ਮਾਤਾ ਸ਼ਾਮ ਕੌਰ ਮੋਹਣੀ, ਇਸ ਬੰਦੇ ਨੂੰ, ਜਿਹੜਾ ਵੀ ਇਨਸਾਨ ਹੈ, ਜਿਹੜਾ ਵੀ ਔਰਤ ਹੈ, ਜੋ ਵੀ ਹੈ, ਜਿਹਨੂੰ ਤੁਸੀਂ ਰੁੱਸੇ ਨੂੰ ਮਨਾਉਣਾ ਚਾਹੁੰਦੇ, ਕਿ ਇਹ ਬੰਦਾ ਛੇਤੀ ਤੋਂ ਛੇਤੀ ਮੇਰੀ ਗੱਲ ਸੁਣੇ, ਮੈਂ ਜਿੱਦਾਂ ਕਹਾਂ ਉੱਦਾਂ ਮੇਰੀ ਇਹ ਗੱਲ ਨੂੰ ਮੰਨੇ। ਤੁਸੀਂ ਇੰਨੀ ਗੱਲ ਕਹਿਣੀ ਹੈ, ਮਾਤਾ ਸ਼ਾਮ ਕੌਰ ਮੋਹਣੀ ਅੱਗੇ ਅਰਦਾਸ ਬੇਨਤੀ ਲਾਣੀ ਤੇ ਮਾਤਾ ਸ਼ਾਮ ਕੌਰ ਮੋਹਣੀ ਨੂੰ ਭੋਗ ਦੇਣਾ। 5 ਲੱਡੂ ਬੂੰਦੀ ਵਾਲੇ ਪਾਉਣੇ ਆ, 5 ਇਲਾਇਚੀਆਂ, 5 ਲੌਂਗ ਪਾਉਣੇ ਆ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਸੰਧੂਰ ਜਿਹੜਾ ਆ ਉਹ ਲੱਡੂਆਂ ਦੇ ਉੱਤੇ ਬਰੂਰ ਦੇਣਾ ਥੋੜ੍ਹਾ ਥੋੜ੍ਹਾ, ਠੀਕ ਹੈ, ਬਰੂਰ ਦੇਣਾ ਥੋੜ੍ਹਾ ਥੋੜ੍ਹਾ ਲੌਂਗ ਦੇ ਉੱਤੇ, ਥੋੜ੍ਹਾ ਇਲਾਇਚੀਆਂ ਉੱਤੇ ਜਿਹੜੇ ਪਾ ਦੇਣਾ। ਸ਼ਿੰਗਾਰ ਦਾ ਸਮਾਨ ਲੈ ਲੈਣਾ ਥੋੜ੍ਹਾ ਜਿਹਾ, ਸ਼ਿੰਗਾਰ ਲੈ ਕੇ ਇੱਕ ਚੁੰਨੀ ਲੈਣੀ ਆ, ਚੁੰਨੀ ਲੈ ਕੇ ਜਿਹੜੀ ਲਾਲ ਚੁੰਨੀ ਲੈਣੀ ਆ, ਉਹ ਚੁੰਨੀ ਦੇ ਵਿੱਚ ਜਿਹੜਾ ਜੁੱਟ ਆ ਉਹ ਲਪੇਟ ਲੈਣਾ, ਲਪੇਟ ਕੇ ਵਿੱਚ ਹੀ ਉਹਦੀ ਫੋਟੋ ਜਿਹੜੀ ਆ ਉਹ ਰੱਖਣੀ ਆ। ਫੋਟੋ ਪਹਿਲੇ ਦਿਨ ਹੀ ਲੈ ਕੇ ਜਾਣੀ ਹੈ। ਇਹ ਢਾਲਾ ਲਗਾਤਾਰ ਮੱਸਿਆ ਤੋਂ 7 ਦਿਨ ਲਗਾਤਾਰ ਚੱਲਣਾ ਇਹ ਢਾਲਾ। 7 ਦਿਨਾਂ 'ਚ ਤੁਹਾਡਾ ਰਿਜ਼ਲਟ ਬਹੁਤ ਜ਼ਬਰਦਸਤ ਆਏਗਾ। ਜਿਹੜਾ ਤੁਸੀਂ ਉਹ ਜੁੱਟ ਤਿਆਰ ਕੀਤਾ ਹੋਣਾ ਨਾਰੀਅਲ ਜਿਹੜਾ ਖੋਪਾ ਜਿਹੜਾ ਉਹ ਅੱਕ ਦੇ ਥੱਲੇ ਰੱਖ ਦੇਣਾ ਤੇ ਨਾਲ ਤੁਸੀਂ 2 ਅਗਰਬੱਤੀਆਂ ਜ਼ਰੂਰ ਲਾ ਕੇ ਆਉਣੀਆਂ ਉੱਥੇ, ਠੀਕ ਹੈ। 2 ਅਗਰਬੱਤੀਆਂ ਲਾ ਕੇ ਮਾਤਾ ਸ਼ਾਮ ਕੌਰ ਮੋਹਣੀ ਅੱਗੇ ਅਰਦਾਸ ਕਰ ਦੇਣੀ ਆ। ਤੇ ਇਹ ਜਿਹੜਾ ਢਾਲਾ ਸ਼ਾਮ ਦੇ ਟਾਈਮ 7 ਵਜੇ ਕੀਤਾ ਜਾਣਾ ਹੈ, ਸ਼ਾਮ ਨੂੰ ਮੱਸਿਆ ਵਾਲੇ ਦਿਨ, ਇੰਨਾ ਧਿਆਨ ਰੱਖ ਲੈਣਾ। ਦਿਨੇ ਇਹ ਢਾਲਾ ਨਹੀਂ ਹੋਣਾ, ਸ਼ਾਮ ਨੂੰ ਹੀ ਹੋਣਾ ਹੈ। ਜਦੋਂ ਤੁਸੀਂ ਇਹ ਢਾਲੇ ਨੂੰ ਕੀਤਾ ਉਸ ਦਿਨ ਤੁਸੀਂ ਦੇਖ ਲੈਣਾ ਕਿਹੜਾ ਦਿਨ, ਦਿਨ ਕੋਈ ਵੀ ਹੋਊਗਾ, ਉਸ ਤੋਂ ਲਗਾਤਾਰ 7 ਦਿਨ ਮੱਸਿਆ ਵਾਲੇ ਦਿਨ ਤੋਂ ਗਿਣ ਲੈਣੇ ਆ, ਉਸ ਤੋਂ ਅਗਲੇ ਦਿਨ, ਉਸ ਤੋਂ ਅਗਲੇ ਦਿਨ, ਉਸ ਤੋਂ ਅਗਲੇ ਦਿਨ, ਲਗਾਤਾਰ 7 ਦਿਨ ਪੂਰੇ ਕਰਨੇ ਆ ਇਹ ਢਾਲੇ ਨੂੰ। 7 ਦਿਨਾਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਤੁਹਾਡਾ ਕੰਮ ਹੈ ਪੂਰਾ ਹੋ ਜਾਏਗਾ। ਇਹ ਢਾਲਾ ਇੰਨਾ ਕੰਮ ਕਰਦਾ ਆ। ਇਸ ਢਾਲੇ ਨੂੰ ਕਰਕੇ ਦੇਖਿਓ, ਅਜਮਾ ਕੇ ਦੇਖਿਓ। ਮੇਰਾ ਖੁਦ ਦਾ ਅਜਮਾਇਸ਼ ਕੀਤਾ ਹੋਇਆ ਇਹ ਢਾਲਾ ਆ ਜਿਹੜਾ ਬਹੁਤ ਜ਼ਬਰਦਸਤ ਕੰਮ ਕਰਦਾ ਹੈ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।